ਸੋ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਆ, ਸਰਪੰਚ ਦੇ ਭਰਾ ਨੂੰ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕਰ ਦਿੱਤਾ ਕਤਲ। ਪੁਲਿਸ ਇਸ ਮਾਮਲੇ ਦੀ ਕਰ ਰਹੀ ਹੈ ਜਾਂਚ। ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਬਟਾਲਾ ਪੁਲਿਸ ਦੇ ਅਧੀਨ ਪੈਂਦੇ ਪਿੰਡ ਕਰਨਾਮਾ ਦੇ ਰਹਿਣ ਵਾਲੇ ਪੰਜਾਹ ਸਾਲਾ ਬਲਬੀਰ ਸਿੰਘ ਨੂੰ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਮ੍ਰਿਤਕ ਦੋ ਬੱਚਿਆਂ ਦਾ ਪਿਤਾ ਸੀ ਅਤੇ ਅੱਡਾ ਪੰਜ ਗਰਾਈਆਂ ਵਿਖੇ ਬਿਜਲੀ ਦੇ ਸਮਾਨ ਦੀ ਦੁਕਾਨ ਕਰਦਾ ਸੀ। ਮ੍ਰਿਤਕ ਬਲਬੀਰ ਸਿੰਘ ਪਿੰਡ ਕਰਨਾਮਾ ਦੇ ਮੌਜੂਦਾ ਸਰਪੰਚ ਗੁਰਮੀਤ ਸਿੰਘ ਦਾ ਛੋਟਾ ਭਰਾ ਸੀ ਅਤੇ ਦੇਰ ਰਾਤ ਜਦੋਂ ਉਹ ਆਪਣੀ ਦੁਕਾਨ ਤੋਂ ਪਿੰਡ ਵਿੱਚ ਵਾਪਸ ਆਪਣੀ ਗੱਡੀ ਵਿੱਚ ਆ ਰਿਹਾ ਸੀ ਤਾਂ ਰਸਤੇ ਵਿੱਚ ਪਿੰਡ ਰਸੂਲਪੁਰ ਦੇ ਨਜ਼ਦੀਕ ਅਣਪਛਾਤੇ ਵਿਅਕਤੀਆਂ ਵੱਲੋਂ ਬਲਬੀਰ ਸਿੰਘ ਦੀ ਅ, ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਉਸ ਨੂੰ ਕਾਰ ਦੇ ਵਿੱਚ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਸਰਪੰਚ ਦਾ ਕਹਿਣਾ ਹੈ ਕਿ ਉਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਅਤੇ ਕੋਈ ਵੀ ਰੰਜਿਸ਼ ਨਹੀਂ ਹੈ। ਪੁਲਿਸ ਮੁਤਾਬਕ ਪੰਜ ਗੋਲੀਆਂ ਦੇ ਖੋਲ ਮੌਕੇ ਤੋਂ ਬਰਾਮਦ ਹੋਏ ਹਨ। ਬਾਕੀ ਛਾਣਬੀਣ ਕਰਦੇ ਹੋਏ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਗੁਰਮੀਤ ਸਿੰਘ ਕਰਨਾਮੇ ਦਾ
ਕੀ ਸਰਪੰਚ ਹੋ?
ਸਰਪੰਚ ਹਾਂ ਮੌਕੇ ਤੇ।
ਜਿਹਦੀ ਡੈਥ ਹੋਈ ਹੈ, ਇਹਦਾ ਨਾਂ ਕੀ, ਉਮਰ ਕਿੰਨੀ ਹੈ?
ਪੰਜਾਹ ਸਾਲ ਉਮਰ ਹੈ ਦੀ, ਬਲਬੀਰ ਸਿੰਘ ਨਾਂ, ਸ਼ਾਬੀ ਛੋਟਾ ਨਾਂ।
ਕੀ ਲੱਗਦਾ ਤੁਹਾਡੇ?
ਛੋਟਾ ਭਰਾ।
ਕੀ ਗੱਲ ਹੋਈ ਹੈ?
ਕੋਈ ਗੱਲ ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਇਹਦਾ ਜੀ। ਹਾਂਜੀ।
ਹੋਇਆ ਕੀ ਹੈ?
ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਗਏ ਨੇ।
ਕਿਹੜੀ ਜਗ੍ਹਾ ਹੈ?
ਇਹ ਰਸੂਲਪੁਰ ਪਿੰਡ ਪੈਂਦਾ, ਚਕੇਰੀ ਗੁਰਦੁਆਰਾ ਲਾਗੇ।
ਕਿੰਨੇ ਕੁ ਵਜੇ ਦੀ ਗੱਲ?
ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵੱਜਿਆ, ਸਾਨੂੰ ਨਹੀਂ ਕੋਈ ਪਤਾ। ਸਾਡੇ ਤੇ ਘਰੋਂ ਨਿਕਲਿਆ ਕਿਤੇ ਨੌ ਕੁ ਵਜੇ ਨਾ।
ਇਹ ਵਿਆਹੀ ਸੀ?
ਹਾਂਜੀ, ਵਿਆਹੇ, ਦੋ ਬੇਟਾ ਇੱਕ ਬੇਟੀ ਆ ਦੇ।
ਕੋਈ ਰੰਜਿਸ਼ ਸੀ ਕਹਿੰਦਾ?
ਕੋਈ ਰੰਜਿਸ਼ ਨਹੀਂ ਇਹਦੀ।
ਪੁਲਿਸ ਪਾਰਟੀ ਪਹੁੰਚੀ ਮੌਕੇ ਤੇ?
ਹਾਂਜੀ।
ਪੁਲਿਸ ਪਾਰਟੀ
ਹਾਂਜੀ, ਪਹੁੰਚੀ ਹੈ ਹਾਂਜੀ।
ਕੀ ਕਹਿੰਦੀ ਪੁਲਿਸ?
ਹਾਲੇ ਆਪਣੀ ਛਾਣਬੀਣ ਕਰਨ ਦੇ।
ਤੁਹਾਨੂੰ ਸ਼ੱਕ ਕਿ?
ਨਹੀਂ, ਕੋਈ ਸ਼ੱਕ ਨਹੀਂ ਕਿਸੇ ਤੇ।
ਵੀਰ ਸਿੰਘ ਹੈ ਪੰਜ ਗਰਾਈਆਂ ਦਾ, ਪਿੱਛੋਂ ਪਿੰਡ ਦਾ ਕਰਨਾਮੇ ਦਾ। ਇਹ ਪੰਜ ਗਰਾਈਆਂ ਅੱਡੇ ਤੇ ਇਹਦੀ ਇਲੈਕਟ੍ਰੀਸ਼ਨ ਦੀ ਦੁਕਾਨ ਹੈ। ਰਾਤੀ ਕਰੀਬ ਨੌ ਵੀਹ ਦੇ ਕਰੀਬ ਉੱਥੋਂ ਤੁਰਿਆ ਤੇ ਇੱਥੇ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੋਂ ਘੰਟਾ ਕੁ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ, ਤੇ ਆ ਕੇ ਮੌਕੇ ਤੇ ਵੇਖਿਆ, ਨਜ਼ਦੀਕ ਖੋਲ ਵੀ ਪਏ ਨੇ ਤੇ ਅਸੀਂ ਫੋਰੈਂਸਿਕਸ ਆਈ ਜਿਹੜੀ ਟੀਮ ਇੰਤਜ਼ਾਰ ਕਰਦੇ ਪਏ ਹਾਂ, ਬਾਕੀ ਡੌਗ ਸਕੁਆਡ ਤੇ ਬਾਕੀ ਦੂਸਰੇ ਕਰਦੇ ਪਏ, ਤਫਤੀਸ਼ ਕਰ ਰਹੇ ਹਾਂ ਜੀ।
ਤਾਂ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਹੁਣ ਖੋਲ ਤੇ ਇੱਥੇ ਅ, ਪੰਜ ਨਜ਼ਰ ਆ ਰਹੇ ਨੇ ਜੀ ਨਜ਼ਦੀਕ ਬਾਹਰਲੇ ਪਾਸੇ।
ਪਰਿਵਾਰ ਨਾਲ ਕੋਈ ਗੱਲ ਹੋਈ, ਕੋਈ ਰੰਜਿਸ਼?
ਹਾਂਜੀ, ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।